ਦੀ ਸਮੱਸਿਆ ਜੋ ਵੀ ਹੈ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਨਾ ਕਿਸੇ ਪਹਿਲਾਂ ਪ੍ਰਧਾਨ ਨੇ ਕਰੀਆਂ ਨੇ। ਨੂੰ ਅਸੀਂ ਗ੍ਰਿਡ ਚੌਂਕ ਤੇ ਧਰਨਾ ਲਾਵਾਂਗੇ, ਅਣਮਿੱਥੇ ਸਮੇਂ ਲਈ ਲਾਵਾਂਗੇ ਜੇ ਗੱਡੀ ਨਹੀਂ ਆਉਂਦੀ। ਮੇਰੀ ਛੱਡੋ, ਕੱਲ ਤੱਕ ਤਾਂ ਇਹਨਾਂ ਨੇ ਆਪਦੇ ਜਿਹੜੇ ਐਮਸੀ ਨੇ ਉਹਨਾਂ ਦੇ ਵਾਰਡਾਂ 'ਚ ਵੀ ਕੰਮ ਬੰਦ ਕਰਤਾ ਸੀਗਾ। ਅਸੀਂ ਆ ਜਿਹੜਾ ਕੂੜੇ ਦੀਆਂ ਗੱਡੀਆਂ ਹੋ ਗਈਆਂ, ਇਹ ਬੰਦ ਕਰਤੀਆਂ, ਜਾਂ ਛੋਟੀਆਂ ਛੋਟੀਆਂ ਹਰਕਤਾਂ, ਵੱਡੀ ਕੋਈ ਹਰਕਤ ਨਹੀਂ ਇਹਨਾਂ 'ਚ ਦਮ ਹੈਗਾ ਵੀ ਵੱਡੀ ਹਰਕਤ ਕਰਨ ਇਹ। ਤੁਸੀਂ ਤੁਸੀਂ ਹੁਣ ਦੱਸੋ ਜੀ ਟਾਈਮ ਕਦੋਂ? ਇੱਕ ਮਿੰਟ, ਆਹ ਸਾਰੇ ਖੜੇ ਆਪਾਂ, ਤੁਸੀਂ ਟਾਈਮ ਕਦੋਂ ਦਿੰਦੇ ਹੋ ਬੋਲੋ।
ਮੰਡੇ ਤੱਕ ਕਰ ਦਿੰਦੇ ਆ।
ਮੰਡੇ ਅਸੀਂ ਬਾਰਾਂ ਵਜੇ ਧਰਨਾ ਲਾ ਦਈਏ? ਨਾ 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 ਨਾ, ਤੁਸੀਂ ਤੁਸੀਂ ਦੋ ਦਿਨ ਕਿਹਾ, ਮੈਂ ਮੰਡੇ ਤੱਕ ਕਹਿਤਾ। ਤੁਸੀਂ ਦੋ ਦਿਨ ਕਿਹਾ, ਅਸੀਂ ਮੰਡੇ ਤੱਕ ਕਹਿਤਾ।
ਧਰਨੇ ਦੀ ਕਾਹਦੇ ਲਈ?
ਨਹੀਂ, ਫਿਰ ਫਿਰ ਜੇ ਸੁਣਵਾਈ ਨਹੀਂ ਹੋਊਗੀ, ਬੌ- ਇੱਕ ਮਿੰਟ, ਬੌੜੇ ਕੰਨਾਂ ਨੂੰ ਸੁਣਾਉਣ ਲਈ ਤਾਂ ਫਿਰ ਕਰਨੀ ਪਊ।
ਆਪਦਾ ਡਿਸੀਜਨ ਹੈ ਜੀ।
ਤੇ ਤੁਹਾਡਾ ਫਿਰ ਆਪਦਾ ਡਿਸੀਜਨ ਨਹੀਂ ਹੈਗਾ? ਤੁਸੀਂ ਈਓ ਹੋ, ਤੁਹਾਡਾ ਆਪਦਾ ਡਿਸੀਜਨ ਨਹੀਂ?
ਨਹੀਂ, ਮੈਂ ਤਾਂ ਧਰਨੇ ਨੂੰ ਕਹਿ ਨਹੀਂ ਨਾ ਸਕਦਾ।
ਨਹੀਂ, ਫਿਰ ਅਸੀਂ ਤਾਂ ਫਿਰ ਕਹਾਂਗੇ।
ਇਹ ਤੁਸੀਂ ਦੇਖੋ ਜੀ।
ਹਾਂ, ਫਿਰ ਸਾਰੇ ਸ਼ਹਿਰ 'ਚ ਸਫਾਈ ਹੁੰਦੀ ਆ, ਸਾਡੇ ਮਹੱਲੇ ਸਫਾਈ ਕਿਉਂ ਨਹੀਂ ਹੁੰਦੀ ਆ? ਉਹਦਾ ਜਵਾਬ ਦਿਓ।
ਤੁਸੀਂ ਕਹਿੰਦੇ ਹੋ ਅਸੀਂ ਦੇਖਾਂਗੇ, ਅਸੀਂ ਹੁਣੀ ਬਹਿ ਜਾਂਦੇ ਆ।
ਹਾਂ, ਫਿਰ ਹੁਣੇ ਬਹਿ ਜਾਂਦੇ ਆ ਆਪਾਂ, ਹੁਣੇ ਬਹਿ ਜਾਂਦੇ ਆ। ਤੁਸੀਂ ਇੱਕ ਗੱਲ ਸੁਣ ਲਓ, ਐ ਨਾ ਸਮਝੋ, ਕਦੇ ਭੁਲੇਖਾ ਨਾ ਰੱਖਿਓ ਵੀ ਪੰਜ ਮਿੰਟ ਬਹਿ ਕੇ ਉੱਠ ਜਾਂਗੇ।
ਪੰਜ ਦਿਨ।
ਅੱਜ ਤਾਂ ਦਸ ਪਰਸੈਂਟ ਵੀ ਨਹੀਂ ਆਈ ਸੀ ਪੂਰੀ।
ਨਹੀਂ ਨਹੀਂ, ਅਸੀਂ ਸਾਰੀ ਗੋਲੂ ਨਾਲ ਅਸੀਂ ਪੂਰੀ, ਇਹ ਨਾ ਸਮਝੇ ਕੋਈ ਐ ਨਹੀਂ।
ਕਰੋ ਦਰਬਾਰ ਸਾਹਿਬ ਕੰਨੀ।
ਖਰਾਬ ਨੇ ਜੀ ਗੱਡੀਆਂ ਨਾਲ।
ਸਾਡੇ ਵਾਲੀ ਗੱਡੀ ਖਰਾਬ ਆ, ਕਰੋ ਦਰਬਾਰ ਸਾਹਿਬ ਕੰਨੀ, ਅਸੀਂ ਹੁਣੇ ਮੁੜਦੇ ਆ।
ਗੱਡੀ ਹੋਰ ਪਾਸੇ।
ਨਾ ਦਰਬਾਰ ਫੇਰ ਸਾਡੀ ਗੱਡੀ ਹੋਰ ਪਾਸੇ। ਆਹ ਸੁਣ ਲਓ, ਆਹ ਸੁਣ ਲਓ, ਆਹ ਕੀ ਕਹਿ ਰਹੇ ਨੇ ਵੀ ਸਾਡੀ ਗੱਡੀ ਕਿਤੇ ਹੋਰ ਪਾਸੇ ਲਾਈ ਹੋਈ ਆ। ਤੁਸੀਂ ਦੇਖਿਆ ਕਾ ਦੋ ਤਿੰਨ ਦਿਨਾਂ ਤੋਂ ਕੂੜੇ ਦੀ ਪ੍ਰੋਬਲਮ ਚੱਲ ਰਹੀ ਆ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬਾਕੀ ਐਮਸੀਆਂ ਦੇ ਕੰਮ ਰੋਕੇ ਹੋਏ ਸੀ, ਤੁਸੀਂ ਦੇਖੋ ਰੋਜ਼ ਪੋਸਟਾਂ ਪੈ ਰਹੀਆਂ ਨੇ ਧੜਾ ਧੜ, ਡਰਦੇ ਮਾਰੇ ਹੁਣ ਐਨ ਚੱਲ ਰਹੀਆਂ ਨੇ ਸਫਾਈਆਂ। ਤੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਦੋ ਨੰਬਰ ਵਾਰਡ ਜਿਹੜੀ ਕੂੜੇ ਵਾਲੀ ਗੱਡੀ ਆਉਂਦੀ ਸੀ, ਇਹਨਾਂ ਮੁਤਾਬਕ ਵੀ ਉਹ ਖਰਾਬ ਹੋ ਗਈ, ਪਰ ਹੁਣ ਤੁਹਾਡੇ ਸਾਹਮਣੇ ਹੀ ਉਹ ਸਾਹਿਬ ਨੇ ਕਹਿਤਾ ਵੀ ਅਸੀਂ ਕਿਤੇ ਹੋਰ ਲਾਤੀ।
ਅਸੀਂ ਰੋਜ਼ ਮਿਲਦੇ ਹਾਂ।
ਹਾਂ, ਤੇ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਠੀਕ ਆ, ਸੌ ਰੰਜਿਸ਼ਾਂ ਹੁੰਦੀਆਂ ਨੇਗੀਆਂ, ਪਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ, ਪਾਣੀ ਦੀ ਸਮੱਸਿਆ ਆ ਗਈ, ਚਾਹੇ ਕੂੜੇ ਦੀ ਸਮੱਸਿਆ ਜੋ ਵੀ ਹੈ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਨਾ ਕਿਸੇ ਪਹਿਲਾਂ ਪ੍ਰਧਾਨ ਨੇ ਕਰੀਆਂ ਨੇ। ਨੂੰ ਅਸੀਂ ਗ੍ਰਿਡ ਚੌਂਕ ਤੇ ਧਰਨਾ ਲਾਵਾਂਗੇ, ਅਣਮਿੱਥੇ ਸਮੇਂ ਲਈ ਲਾਵਾਂਗੇ ਜੇ ਗੱਡੀ ਨਹੀਂ ਆਉਂਦੀ।
ਕੀ ਹਾਲਾਤ ਕੀ ਨੇ ਹੁਣ ਵਾਰਡ ਦੇ ਤੁਹਾਡੇ?
ਤੋ ਬਹੁਤ ਬੁਰਾ ਹਾਲ ਆ ਵਾਰਡ ਦੇ ਵਿੱਚ। ਕੂੜਾ ਤੁਸੀਂ ਜਾ ਕੇ ਦੇਖੋ, ਢੇਰੀਆਂ ਲੱਗੀਆਂ ਪਈਆਂ ਨੇਗੀਆਂ, ਬਿਮਾਰੀਆਂ ਫੈਲ ਰਹੀਆਂ ਨੇ ਸਾਰੀਆਂ। ਜਿੰਨਾ ਕਿ ਸਾਤੋਂ ਸਰਦਾ ਅਸੀਂ ਕਰ ਰਹੇ ਹਾਂ। ਦੇਖੋ, ਜੋ ਗੱਡੀਆਂ ਨੇ ਕੂੜੇ ਨੇ ਚੱਕ ਚੱਕਣ ਤੇ ਲਾਈਆਂ ਸੀ ਇਹਨਾਂ ਨੇ, ਬੜਾ ਉਹ ਕੇਜਰੀਵਾਲ ਵਾਲਾ ਗਾਣਾ ਚੱਲਦਾ ਹੁੰਦਾਗਾ, ਉਹ ਹੁਣ ਕਿਤੇ ਨਹੀਂ ਦਿਖ ਰਿਹਾ। ਉਹ ਆਲੇ ਦੁਆਲੇ ਵੀ ਬੰਦ ਕਰਤੇ। ਮੇਰੀ ਛੱਡੋ, ਕੱਲ ਤੱਕ ਤਾਂ ਇਹਨਾਂ ਨੇ ਆਪਦੇ ਜਿਹੜੇ ਐਮਸੀ ਨੇ ਉਹਨਾਂ ਦੇ ਵਾਰਡਾਂ 'ਚ ਵੀ ਕੰਮ ਬੰਦ ਕਰਤਾ ਸੀਗਾ। ਅਸੀਂ ਕਿਤੇ ਡਗਮਗਾਣਾ। ਇਹ ਦੇਖ ਇਹ ਦੇਖੋ, ਇਹ ਮਸਲਾ ਜਿਹੜਾ ਇਹ ਅਸਲੀ ਤਾਂ ਚੱਲਿਆ ਕਿਉਂਕਿ ਪਿਛਲੇ ਦਿਨਾਂ ਤੋਂ ਤੁਸੀਂ ਦੇਖਿਆ ਕਿ ਅਸੀਂ ਆਪੋਜੀਸ਼ਨ ਪੂਰੀ ਕਰ ਰਹੇ, ਸ਼ਹਿਰ ਦੇ ਮੁੱਦੇ ਚੱਕ ਰਹੇ ਸੀਗੇ ਵੀ ਕਿਲੇ ਦੀ ਪ੍ਰੋਬਲਮ ਚੱਕੀ ਹੈ ਨਾ, ਫਿਰ ਮਹਾਰਾਣੀ ਸਾਹਿਬ ਨੂੰ ਮਿਲੇ, ਹੋਰ ਕੰਮ ਕਰੇ। ਉਹ ਉਹਨਾਂ ਤੋਂ ਇਹਨਾਂ ਨੂੰ ਬੜੀ ਦਿੱਕਤ ਆਈ ਆ ਕਿ ਸਾਡੇ ਤੁਸੀਂ ਖਿਲਾਫ ਕਿਉਂ ਬੋਲ ਰਹੇ ਹੋਗੇ। ਉਸ ਤੋਂ ਦਿੱਕਤ ਆਈ। ਉਸ ਤੋਂ ਬਾਅਦ ਤੁਸੀਂ ਲੈਂਗੁਏਜ ਵੀ ਦੇਖੀ ਆ ਬੰਦਿਆਂ ਦੀ, ਕਿਵੇਂ ਕਿਵੇਂ ਬੋਲਿਆ ਗਿਆਗਾ, ਤੇ ਪੂਰਾ ਸਾਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਾਨੂੰ ਪਹਿਲਾਂ ਲੋਕ ਪਿਆਰੇ ਨੇ, ਸਿਰਫ ਅਸੀਂ ਲੋਕਾਂ ਦੇ ਕੰਮ ਕਰਨੇ ਨੇ। ਉਸ ਤੋਂ ਬਾਅਦ ਇਹਨਾਂ ਨੇ ਇਹ ਹਰਕਤ ਕੀਤੀ ਆ, ਜਿਹੜਾ ਕੂੜੇ ਦੀਆਂ ਗੱਡੀਆਂ ਹੋ ਗਈਆਂ, ਇਹ ਬੰਦ ਕਰਤੀਆਂ, ਜਾਂ ਛੋਟੀਆਂ ਛੋਟੀਆਂ ਹਰਕਤਾਂ, ਵੱਡੀ ਕੋਈ ਹਰਕਤ ਨਹੀਂ ਇਹਨਾਂ 'ਚ ਦਮ ਹੈਗਾ ਵੀ ਵੱਡੀ ਹਰਕਤ ਕਰਨ ਇਹ।
ਵਾਰਡ ਹੈ ਜੀ।
ਕੀ ਮਾਮਲਾ ਕੀ ਹੈ ਪੂਰਾ?
ਮਾਮਲਾ ਜੀ, ਕੂੜਾ ਨਹੀਂ ਚੱਕਦੇ, ਇੱਕ ਤਾਂ ਗੰਦ ਬਹੁਤ ਪਿਆ ਪਿਆ ਸ਼ਿਵਪੁਰੀ 'ਚ, ਇੱਕ ਪਾਣੀ ਭਰ ਜਾਂਦਾ ਗਲੀਆਂ 'ਚ, ਪਾਣੀ ਲੰਘਣ ਨੂੰ ਬਹੁਤ ਦਿੱਕਤ ਹੁੰਦੀ ਆ ਸਾਡੀ।
ਗੰਦਾ ਪਾਣੀ ਪੈਰਾਂ ਨੂੰ ਲੱਗਦਾ, ਹੋਰ ਲੱਗਦਾ, ਬੱਚੇ ਨੇ, ਕੋਈ ਲੰਘ ਨਹੀਂ ਸਕਦਾ ਹੈਗਾ, ਮੱਛਰ ਆਉਂਦੇ ਨੇ, ਕੋਈ ਕੂੜੇ ਵਾਲਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਹੈਗਾ ਬਸ।
ਜੀ ਦਸ ਦਿਨ ਹੋ ਗਏ, ਸਾਡੀ ਮਤਲਬ ਵਾਰਡ ਦੇ ਵਿੱਚ ਕੋਈ ਕੂੜੇ ਵਾਲਾ ਨਹੀਂ ਆ ਰਿਹਾ ਹੈਗਾ। ਇੱਕ ਬਰਸਾਤ ਦਾ ਮੌਸਮ ਹੈ ਅਤੇ ਜਿਹਦੇ ਕਰਕੇ ਮਤਲਬ ਗਲੀ 'ਚ ਸਾਡੀ 'ਚ ਕਈ ਜਗ੍ਹਾ 'ਤੇ ਤਾਂ ਕੀੜੇ ਵੀ ਤੁਰਨ ਲੱਗ ਗਏ ਅਤੇ ਮਤਲਬ ਸਾਡੇ ਹੁਣ ਘਰਾਂ 'ਚ ਮਤਲਬ ਕੂੜਾ ਅੱਠ ਅੱਠ ਦਸ ਦਸ ਦਿਨ ਦਾ ਇਕੱਠਾ ਹੋਇਆ ਪਿਆ ਹੈਗਾ ਵੀ ਨਾ ਕੋਈ ਆ ਰਿਹਾ ਅਤੇ ਨਾ ਪ੍ਰਸ਼ਾਸਨ ਵੱਲੋਂ ਮਤਲਬ ਕੋਈ ਵੀ ਐਸੀ ਕਾਰਵਾਈ ਹੋ ਰਹੀ ਹੈ ਵੀ ਛੇਤੀ ਤੋਂ ਛੇਤੀ ਆਇਆ ਜਾਵੇ। ਅੱਜ ਅਸੀਂ ਉਹ ਸਭ ਨੂੰ ਆਪਣਾ ਗਿਫਟ ਦੇਣ ਆਏ ਹਾਂ ਇਹ ਕੂੜਾ। ਹੋ ਸਕੇ ਸ਼ਾਇਦ ਹੁਣ ਉਹਨਾਂ ਦੀ ਕਾਰਵਾਈ ਥੋੜ੍ਹੀ ਜਲਦੀ ਹੋਊਗੀ।
ਜਿਹੜੇ ਈ ਰਿਕਸ਼ਾ ਨੇ, ਇਹਨਾਂ ਦੇ ਏਰੀਏ 'ਚ ਇੱਕ ਲੱਗਿਆ ਵਾ ਸੀ ਈ ਰਿਕਸ਼ਾ, ਉਹ ਹੈਗੇ ਖਰਾਬ, ਚਾਰ ਈ ਰਿਕਸ਼ਾ ਖਰਾਬ ਨੇ। ਈਵਨ ਕਿ ਉੱਥੇ ਕੂੜੇ ਵਾਲੀ ਕੋਈ ਦਿੱਕਤ ਨਹੀਂ। ਮੇਰੇ ਨੌ ਸਫਾਈ ਕਰਮਚਾਰੀ ਇਹਨਾਂ ਦੇ ਵਾਰਡ ਦੇ ਵਿੱਚ ਕੰਮ ਕਰ ਰਹੇ ਨੇ। ਜੇ ਆਪਾਂ ਨਾਭੇ ਦੀ ਫਿਗਰ ਦੇਖੀਏ ਤਾਂ ਸਭ ਤੋਂ ਵੱਧ ਸਫਾਈ ਕਰਮਚਾਰੀ ਇਹਨਾਂ ਦੇ ਵਾਰਡ ਦੇ ਵਿੱਚ ਕੰਮ ਕਰ ਰਹੇ ਨੇ।